ਦਾ ਬੱਚਾ ਲੈ ਕੇ ਆਏ ਸੀਗੇ, ਉਹਨੂੰ ਆਜ਼ਾਦ ਕਰਦੇ ਹਾਂ ਅੱਜ। ਸੜਕ ਤੋਂ ਮਿਲਿਆ ਸੀ, ਸੜਕ ਦੇ ਉੱਪਰੋਂ। ਹੁਣ ਇਹ ਉੱਡਣ ਲੱਗ ਗਿਆ। ਇਹ ਛੋਟਾ ਸੀ ਪਹਿਲਾਂ, ਉੱਡਦਾ ਨਹੀਂ ਸੀਗਾ। ਇਹਨੂੰ ਉਡਾ ਦਿੰਦੇ ਹਾਂ ਹੁਣ। ਤੋਤੇ ਦਾ ਬੱਚਾ ਮਿਲਿਆ ਸੀ ਆਪਾਂ ਨੂੰ ਕੁਛ ਦਿਨ ਪਹਿਲਾਂ, ਛੋਟਾ ਸੀਗਾ। ਹੁਣ ਇਹ ਉੱਡਣ ਲੱਗ ਗਿਆ। ਆਪਾਂ ਇਹਨੂੰ ਹੁਣ ਆਜ਼ਾਦ ਕਰ ਦਾਂਗੇ, ਉਡਾ ਦਾਂਗੇ ਬਾਹਰ। ਇਹ ਉੱਡਣਾ ਚਾਹੁੰਦਾ ਹੈ। ਕੋਈ ਆਪਾਂ ਇਹਦੇ ਫੰਗ ਨਹੀਂ ਕੱਟੇ, ਕੁਛ ਨਹੀਂ ਕੱਟਿਆ, ਠੀਕ ਹੈ। ਇਹਨੂੰ ਉਡਾ ਦਿੰਦੇ ਹਾਂ ਹੁਣ। ਆ ਜਾ, ਚੱਲ ਆ। ਆ ਜਾ, ਬਾਹਰ ਆ ਜਾ। ਆ ਜਾ, ਇੱਧਰ ਉੱਡ ਜਾ। ਚੱਲ ਚੱਲ ਚੱਲ। ਹੋ ਗਿਆ।